ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸ਼ਹਿਰ ਸੌਰੀ ਬਾਘੇ ਪੁਰਾਣੇ ਦੇ ਵਿੱਚ, ਤੇ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਆ ਤੇ ਮੇਰੇ ਸਾਰਾ ਬਾਘਾ ਪੱਤੀ ਆ ਗਿਆ ਨਾ ਬਈ, ਬਾਘਾ ਪੱਤੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ।
ਬਾਘਾ ਪੱਤੀ।
ਇਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਮਿੱਤਰੋ ਇਸ ਟਾਈਮ ਆਇਆ ਹੋਇਆ। ਇੱਕ ਤੁਹਾਨੂੰ ਮੈਂ ਵਿਖਾਉਣੀ ਆ ਜਿਹੜੀ ਸੂਣ ਨੂੰ ਤਿਆਰ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਉਹ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਇਹਦੇ ਤੋਂ ਬਾਈ ਦੀ ਡਿਟੇਲ ਲੈ ਕੇ ਦੇਣਾ, ਅਗਲੀ ਕਾਰਵਾਈ ਆਪਾਂ ਫਿਰ ਕਰਦੇ ਆ। ਉਹ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਵੀਰੇ?
ਸਤਿ ਸ੍ਰੀ ਅਕਾਲ ਬਾਈ। ਠੀਕ ਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਠੀਕ ਆ ਬਾਈ ਜੀ।
ਚਲੋ ਸ਼ੁਕਰ ਆ। ਵੀਰੇ ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਮੇਰਾ ਸੁਖਜਿੰਦਰ ਸੁੱਖਾ ਜੀ।
ਠੀਕ ਆ ਵੀਰੇ, ਤੇ ਘਰ ਦਾ ਐਡਰੈਸ ਵੀਰੇ?
ਘਰ ਦਾ ਆਪਣਾ ਇਹ ਬਾਘਾ ਪੱਤੀ, ਬਾਘਾ ਆਪਣਾ ਛੇ ਨੰਬਰ ਗਲੀ।
ਛੇ ਨੰਬਰ ਗਲੀ ਆ ਬਾਈ।
ਹਾਂਜੀ, ਗੁਰਦੁਆਰਾ ਵਾਲਾ ਗੇਟ ਨੇੜੇ।
ਠੀਕ ਆ ਬਾਈ, ਠੀਕ ਆ ਵੀਰੇ। ਵੱਡੇ ਵੀਰੇ ਜਿਹੜੀ ਮੈਂਹ ਸੂੰਦੀ ਆ, ਕਿੰਨਵਾਂ ਸੂਆ ਸੂ ਰਹੀ ਆ ਬਾਈ?
ਇਹ ਦੂਜੇ ਸੂਏ ਸੂੰਦੀ ਜੀ।
ਦੂਜੇ ਸੂਏ।
ਹਾਂਜੀ, ਪਹਿਲੇ ਬਾਰਾਂ ਲੀਟਰ ਚੋਇਆ ਜੀ।
ਪਹਿਲੇ ਸੂਏ ਕਿੰਨੇ ਕੁ ਦੁੱਧ ਚੋਲਿਆ ਸੀ ਵੀਰੇ? ਠੀਕ ਆ ਬਾਈ, ਠੀਕ ਆ। ਦਿਨ ਕਿੰਨੇ ਕੁ ਪਏ ਆ ਵੀਰੇ ਹਜੇ ਇਹਦੇ?
ਦਿਨ ਪੂਰੇ ਹੋਏ ਕੱਲ੍ਹ ਜੀ ਇਹਦੇ।
ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਐਤਕੀ ਟੀਕਾ ਟੂਕਾ ਕਿਹੜਾ ਭਰਾਤਾ ਫਿਰ ਬਾਈ?
ਇਹ ਤੇ ਅਰਜਨ ਦਾ ਟੀਕਾ ਜੀ ਇਹਦੇ।
ਅਰਜਨ ਕੁੰਗੜ ਦਾ ਭਰਾਇਆ ਹੋਇਆ।
ਹਾਂ, ਆਪ ਮੁੱਲ ਲੈਂਦੇ ਜੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਵੱਡੇ ਵੀਰੇ ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਇੱਕ ਤੀਹ ਹੈ ਜੀ ਰੇਟ।
ਇੱਕ ਤੀਹ ਇਹਦੇ ਵਿੱਚੋਂ ਮਾਨਤਾਨ ਕਰ ਦੇਂਗਾ ਭਰਾ?
ਮਾਨ ਤਾਨ ਕਰਦਾ ਜੀ ਇਹਦਾ ਕੋਈ।
ਠੀਕ ਆ। ਕੱਢੀ ਬਾਹਰ ਨੂੰ ਮੇਰੇ ਤੋਰੀ ਮਾੜਾ ਜਿਹਾ, ਕੋਲੇ ਤੋਰ ਦੇ ਮਾੜੇ ਜੀ।
ਠੀਕ ਹੈ ਜੀ। ਉਹ ਮਾੜਾ ਡਰਦੀ ਹੈ ਜੀ। ਠੀਕ ਹੈ।
ਲੈ ਮਿੱਤਰੋ ਦੂਜਾ ਸੂਆ ਝੋਟੀ ਸੂੰਦੀ ਆ ਕਰਮਾਂ ਵਾਲੀ। ਹਾਂ, ਡਰਦੀ ਆ ਬਾਈ ਦੀ ਗੱਲ ਵਾਂਗੂ ਥੋੜਾ ਜਿਹਾ, ਹੋਰ ਕੋਈ ਚੱਕਰ ਨਹੀਂ ਗੀ, ਕਿਉਂਕਿ ਉੱਪਰੇ ਪਸ਼ੂ ਤੋਂ ਬੰਦਾ ਬੰਦੇ ਤੋਂ ਬਾਈ ਪਸ਼ੂ ਕਰਦਾ ਹੀ ਕਰਦਾ। ਥਣਾਂ ਜਿਹੜੇ ਸਾਈਜ਼ ਥਣਾਂ ਦਾ ਆਪਸੀ ਦੂਰੀ ਚੰਗੀ ਆ, ਪਰ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨਾ ਸਾਈਡਾਂ ਵਾਲੀ ਜੋੜੀ, ਉਹ ਮੰਨ ਲਾ ਨੇੜੇ ਆ ਥੋੜੀ ਜਿਹੀ, ਨਜ਼ਦੀਕ ਬਾਹਲੀ ਨਹੀਂ, ਨਜ਼ਦੀਕ ਆ। ਵੀ ਮੰਨ ਲਓ ਤੁਸੀਂ ਅਡਰ ਦੀ ਕੁਆਲਿਟੀ ਬਿਹਤਰੀਨ ਆ ਮੈਂਹ ਦੀ, ਜੈਡ ਬਲੈਕ ਸਾਰੀ ਮੈਂਹ ਆਪ ਆ, ਕਿਉਂਕਿ ਇਹਦੀ ਮਾਂ ਸੀ ਜਿਹੜੀ ਬਾਈ ਹੁਣੀਆਂ ਦੇ ਵੀ ਹਰਿਆਣੇ ਚ ਲਿਆਂਦੀ ਸੀ ਵੀਰੇ ਇਹਦੀ ਮਾਂ।
ਹਰਿਆਣਾ ਚੋਂ ਆਏ ਸੀ ਬਸ।
ਠੀਕ ਆ, ਇਹਦੀ ਮਾਂ ਜਿਹੜੀ ਉਹ ਹਰਿਆਣੇ ਚੋਂ ਆਈ ਹੋਈ ਸੀ ਤੇ ਉਹਦੇ ਮਗਰੇ ਕੱਟੀ ਆਈ ਹੋਣੀ ਹਨਾ।
ਨਹੀਂ ਕੱਟੀ ਆ, ਹਾਂਜੀ, ਇੱਥੇ ਵੀ ਆਪਣੀ ਆਈ ਆ, ਪਹਿਲਾਂ ਕੱਟਾ ਸੀ ਉਹਦੇ ਮਗਰ ਜੀ।
ਠੀਕ ਆ ਬਾਈ, ਠੀਕ ਠੀਕ ਆ ਵੀਰੇ, ਠੀਕ ਆ ਬਾਈ। ਤੇ ਇਹ ਵੱਡੇ ਵੀਰੇ ਮੰਨ ਲਾ ਨੰਬਰ ਦੇ ਦਈਏ ਆਪਾਂ ਇੱਕ ਵਾਰੀ
ਹਾਂਜੀ, ਇਹ ਮੁੱਲ ਦੀ। ਹਾਂਜੀ, ਨੰਬਰ ਅਠਾਨਵੇਂ ਸੱਤ ਸੌ ਬਹੱਤਰ ਜੀ, ਅਠੱਤਰ ਡਬਲ ਜ਼ੀਰੋ ਇੱਕ ਜੀ।
ਜੀ, ਇੱਕ ਵਾਰੀ ਹੋਰ ਬੋਲ ਦੀ,
ਅਠਾਨਵੇਂ ਸੱਤ ਸੌ ਬਹੱਤਰ ਅਠੱਤਰ ਡਬਲ ਜ਼ੀਰੋ ਇੱਕ ਜੀ।
ਇੱਕ ਵਾਰੀ ਹੋਰ ਬੋਲ ਦੇ ਕੋਈ।
ਅਠਾਨਵੇਂ ਸੱਤ ਸੌ ਬਹੱਤਰ ਅਠੱਤਰ ਡਬਲ ਜ਼ੀਰੋ ਇੱਕ ਜੀ।
ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਸ਼ਹਿਰ ਬਾਘੇ ਪੁਰਾਣੇ ਦੇ ਵਿੱਚੋਂ, ਬਾਘਾ ਪੱਤੀ ਦੇ ਵਿੱਚੋਂ, ਛੇ ਨੰਬਰ ਗਲੀ ਦੇ ਵਿੱਚੋਂ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਹੈ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ, ਜਿਹੜੇ ਭਰਾ ਨੂੰ ਝੋਟੀ ਪਸੰਦ ਆ ਗੱਲਬਾਤ ਕਰ ਸਕਦੇ ਆ। ਤਿਆਰ ਪਰ ਤਿਆਰ ਆ, ਟਾਲਿਆਂ ਤੇ ਆ ਬਿਲਕੁਲ।